ਆ ਦੇਖੋ ਤੁਸੀਂ, ਪੂਰੀ ਆ ਅਕਾਲ ਮਾਰਕੀਟ ਆ, ਉੱਪਰ ਤੱਕ ਦੁਕਾਨਾਂ ਨੇ, ਕਹਿੰਦੇ ਕੁਛ ਤਾਂ ਬੰਦ ਹੋਈਆਂ ਹੋਈਆਂ ਅਜੇ। ਆਪਾਂ ਲੰਘ ਚੱਲੇ ਆ ਘੰਟਾ ਘਰ ਵਾਲੀ ਮਾਰਕੀਟ ਚੌੜਾ ਬਾਜ਼ਾਰ ਨੂੰ।
ਚੌੜਾ ਬਾਜ਼ਾਰ, ਘੰਟਾ ਘਰ ਚੌੜਾ ਬਾਜ਼ਾਰ।
ਹਾਂ, ਘੰਟਾ ਘਰ ਚੌੜਾ ਬਾਜ਼ਾਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਹੈ ਜੀ? ਘੁੰਮਣ ਆਏ ਹੋ ਜੀ?
ਹੋਰ ਇਹ ਆ ਗਏ ਆਪਾਂ ਅਕਾਲਗੜ੍ਹ ਸਾਹਿਬ, ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ ਅਕਾਲਗੜ੍ਹ ਮਾਰਕੀਟ। ਇਹਨੂੰ ਕਹਿੰਦੇ ਨੇ ਅਕਾਲਗੜ੍ਹ ਮਾਰਕੀਟ। ਇੱਥੇ ਬ੍ਰਾਂਡਡ ਕੱਪੜਾ ਹੈ, ਫਸਟ ਕਾਪੀਆਂ ਮਿਲਦੀਆਂ ਨੇ, ਬਿਲਕੁਲ ਵਧੀਆ ਕੁਆਲਿਟੀ ਦਾ। ਘੜੀਆਂ ਆ 1100-1100 ਦੀਆਂ ਨੇ ਸਾਰੀਆਂ। ਅੰਕਲ ਜੀ, ਆਹ ਘੜੀ ਦਿਖਾਇਓ, ਆਹ ਵਾਈਟ ਵਾਲੀ ਜਿਹੜੀ ਆ, ਇਹਦੇ ਨਾਲ ਵਾਲੀ। ਹਾਂਜੀ, ਇਹ ਕੀ ਪ੍ਰਾਈਸ ਹੈ ਇਹਦਾ?
900।
900। ਘੜੀ ਪੂਰੀ ਪ੍ਰੀਮੀਅਮ ਆ, ਦੇਖੋ।
ਕੀ ਨੰਬਰ ਕਹਿੰਦੇ?
900 ਪ੍ਰਾਈਸ ਇਹਦਾ। ਆਪਾਂ ਜੀ ਥੋੜੀ ਸ਼ੋਪਿੰਗ ਕਰ ਹੀ ਲਈ ਆ, ਇੱਕ ਸ਼ਰਟ ਪੈਂਟ ਲੈ ਲਈ ਆ। ਆ ਦੇਖੋ ਤੁਸੀਂ, ਪੂਰੀ ਆ ਅਕਾਲ ਮਾਰਕੀਟ ਆ, ਉੱਪਰ ਤੱਕ ਦੁਕਾਨਾਂ ਨੇ, ਕਹਿੰਦੇ ਕੁਛ ਤਾਂ ਬੰਦ ਹੋਈਆਂ ਹੋਈਆਂ ਅਜੇ, ਤੇ ਜ਼ਿਆਦਾਤਰ ਦੁਕਾਨਾਂ ਥੱਲੇ ਹੀ, ਪੂਰੀ ਮਾਰਕੀਟ ਦੇ ਥੱਲੇ ਦੀ ਐਨ ਕਵਰ ਆ ਪੂਰੀ, ਪਿੱਛੇ ਬੈਕ ਸਾਰੀ ਬਣੀ ਹੋਈ ਪੂਰੇ। ਆ ਇੱਧਰ ਆਪਣੀਆਂ ਸਾਰੀਆਂ ਹੋਲਸੇਲ ਵਾਲੀਆਂ ਦੁਕਾਨਾਂ, ਹੋਲਸੇਲ ਜਿਹੜੇ ਦੁਕਾਨਾਂ ਤੇ ਵੇਚਦੇ ਨੇ, ਉਹ ਕੱਪੜੇ ਸਾਰੇ ਇੱਥੋਂ ਮਿਲ ਜਾਂਦੇ ਆ। ਇਹ ਆਪਣੀ ਜਿਹੜੀ ਅਕਾਲ ਮਾਰਕੀਟ, ਇੱਥੋਂ ਸਾਰਾ ਮਾਲ ਵਧੀਆ ਹੈਵੀ ਕੁਆਲਿਟੀ ਵਾਲਾ ਮਿਲਦਾ ਆ। ਤੇ ਬਾਕੀ ਦੂਜੀਆਂ ਮਾਰਕੀਟ 'ਚ ਤਾਂ ਇੰਨਾ ਵਧੀਆ ਮਾਲ ਨਹੀਂ ਹੈਗਾ, ਇੱਥੇ ਸਾਰਾ ਜਿਹੜਾ ਕੱਪੜੇ ਦਾ ਕੁਆਲਿਟੀ ਵੀ ਆ, ਬਹੁਤ ਵਧੀਆ ਆ। ਅਸੀਂ ਵੀ ਇੱਕ ਅੱਧਾ ਥੋੜ੍ਹਾ ਜਿਹਾ ਸ਼ਰਟ ਪੈਂਟ ਲੈ ਹੀ ਲਈ ਆ। ਇਹ ਜਿਹੜੀ ਅਕਾਲ ਮਾਰਕੀਟ ਦਾ ਕੱਪੜਾ, ਇੱਥੇ ਸਿੰਗਲ ਪੀਸ ਨਹੀਂ ਦਿੰਦੇ ਹੈਗੇ। ਅਸੀਂ ਕਿਤੇ ਵੀ ਪੁੱਛਿਆ, ਸਾਰੇ ਕਹਿੰਦੇ ਨੇ ਵੀ ਸਿੰਗਲ ਨਹੀਂ ਪੀਸ ਦਿੰਦੇ ਹੈਗੇ, ਵੀ ਲੈਣਾ ਤਾਂ ਇਕੱਠਾ, ਦੁਕਾਨ ਵਾਲੇ ਹੋਲਸੇਲ ਵਾਲੇ ਲੈ ਕੇ ਜਾਂਦੇ ਨੇ, ਸਿੰਗਲ ਪੀਸ ਇੱਕ ਵੀ ਨਹੀਂ ਵੇਚਦੇ। ਦੂਸਰੀ ਮਾਰਕੀਟ ਵਾਲੇ ਸਾਰੇ ਦੇ ਦਿੰਦੇ ਨੇ ਸਿੰਗਲ ਪੀਸ, ਕੋਈ ਕੋਈ ਦੇ ਵੀ ਦਿੰਦਾ ਉਰੇ। ਅਸੀਂ ਲਈ ਆ ਸ਼ਰਟ ਪੈਂਟ, ਸਿੰਗਲ ਪੀਸ ਲਈ ਆ, ਕੋਈ ਕੋਈ ਦੇ ਦਿੰਦਾ, ਪਰ ਸਾਰੇ ਨਹੀਂ ਦਿੰਦੇ ਹੈਗੇ। ਚਲੋ ਹੁਣ ਆਪਾਂ ਚੱਲਦੇ ਹਾਂ ਗਾਂਧੀ ਮਾਰਕੀਟ, ਈ ਰਿਕਸ਼ਾ ਕਰ ਲੈਂਦੇ ਆ, ਕਹਿੰਦੇ ਥੋੜਾ ਹੀ 10-15 ਮਿੰਟ ਦਾ ਰਾਹ ਆ। ਹੁਣ ਆਪਾਂ ਚੱਲੇ ਆ ਗਾਂਧੀ ਮਾਰਕੀਟ ਲੁਧਿਆਣੇ ਦੀ ਕੱਪੜੇ ਵਾਲੀ। ਇੱਥੋਂ 10-10 ਰੁਪਏ ਲੈਂਦੇ ਆ ਟੈਂਪੂ ਵਾਲੇ, ਕੋਈ 20 ਮੰਗਦਾ, ਜ਼ਿਆਦਾਤਰ ਤਾਂ 20 ਮੰਗਦੇ ਨੇ, ਅਸੀਂ 15 'ਚ ਗੱਲ ਕੀਤੀ ਹੈ। ਅਸੀਂ ਕਿਹਾ ਚੱਲ ਤੂੰ 15 ਲੈ ਲਈ ਭਰਾ, ਸਾਨੂੰ ਛੱਡ ਆ, ਗਰਮੀ ਬੜੀ ਯਾਰ। ਹੁਣ ਆਪਾਂ ਆ ਗਏ ਆ ਗਾਂਧੀ ਮਾਰਕੀਟ, ਹੁਣ ਤੁਹਾਨੂੰ ਇੱਥੇ ਘੁਮਾਉਂਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਆ ਵਧੀਆ ਵਧੀਆ ਕੱਪੜੇ। ਮਾਮਾ ਜੀ ਆਪਣੇ ਕੱਪੜੇ ਲੈਂਦੇ ਪਏ ਆ।
ਇਹਨਾਂ ਨੇ ਕੱਪੜੇ ਪਸੰਦ ਕਰਨੇ ਆ ਆਪਣੇ ਦੁਕਾਨ ਤੇ ਵੇਚਣ ਲਈ, ਤੇ ਆਪਾਂ ਗਰਮੀ 'ਚ ਮਰਦੇ ਪਏ ਆ, ਬਹੁਤ ਬੁਰਾ ਹਾਲ ਹੈ। ਤੇ ਪਾਣੀ ਵੀ ਮੁੱਕ ਗਿਆ ਹੁਣ, ਗਰਮੀ ਲੱਗਦੀ ਵੀ ਪੂਰੀ। ਆਪਾਂ ਤੇ ਥੱਕੇ ਟੁੱਟੇ ਬਹਿ ਗਏ ਆ। ਮਾਮਾ ਜੀ ਆਪਣੇ ਹਜੇ ਵੀ ਕੱਪੜੇ ਦੂਸਰੀ ਦੁਕਾਨ 'ਚ ਲੈਣ ਲੱਗੇ ਹੋਏ। ਅਸੀਂ ਤੇ ਕਿਹਾ ਅਸੀਂ ਬੈਠੇ, ਅਸੀਂ ਨਹੀਂ ਇੰਨਾ ਫਿਰ ਸਕਦੇ। ਲੋਕੀ ਪੂਰਾ ਐਂ ਟੈਂਪੂ ਭਰ ਭਰ ਕੇ ਮਾਲ ਲੈ ਜਾਂਦੇ, ਦੂਰੋਂ ਦੂਰੋਂ ਆਉਂਦੇ ਲੋਕ ਉਰੋਂ। ਇਹ ਕਾਰਡ ਹੀ ਜਮ੍ਹਾਂ ਕਰ ਲਏ। ਕਾਰਡ ਕਿੰਨੇ ਲੈ ਲਏ?
20-25 ਕਾਰਡ ਲੈ ਲਏ ਆਪਾਂ।
20 ਬਾਈ
ਆ ਨਾ ਬਾਰੀਆਂ ਚ ਬੇੜਾ ਮਾਰਦੇ।
20-25 ਕਾਰਡ ਲੈ ਲਏ ਦੁਕਾਨਾਂ ਤੋਂ। ਜਿਹੜੀ ਦੁਕਾਨ ਤੇ ਗਏ ਆ ਹਰੇਕ ਦਾ ਕਾਰਡ ਲਿਆ ਵੀ ਅਸੀਂ ਤੁਹਾਡੇ ਕੋਲੇ ਮਾਲ ਲੈ ਕੇ ਜਾਵਾਂਗੇ। ਹੁਣ ਇੱਧਰ ਵੀ ਗਏ, ਕਾਰਡ ਲੈ ਕੇ ਆਣਗੇ ਜ਼ਰੂਰ। ਮਾਲ ਤੇ ਚਲੋ ਜਿਹੜਾ ਮੰਗਾਣਾ ਮੰਗਾਣਾ ਹੀ ਹੈ, ਕਾਰਡ ਵੀ ਜ਼ਰੂਰ ਲੈਣਾ ਨਾਲ ਦੁਕਾਨ ਦਾ। ਪਰਸ ਕਾਰਡਾਂ ਨਾਲ ਭਰਿਆ ਪੂਰਾ। ਮੈਨੂੰ ਐਂ ਦੱਸੋ ਵੀ ਤੁਹਾਡਾ ਕਾਰਡ ਚੱਕਣ ਦਾ ਕੀ ਮਤਲਬ ਆ?
ਕਾਰਡ ਚੱਕਣ ਦਾ ਇੱਕੋ ਹੀ ਮਤਲਬ ਹੈਗਾ ਵਾ ਕਿ ਆਪਾਂ ਨੂੰ ਆਹ ਸ਼ੋਪ ਤੇ ਅਸੀਂ ਗਏ ਹਾਂ, ਆਪਾਂ ਨੂੰ ਵੈਰਾਈਟੀ ਸਹੀ ਲੱਗੀ ਆ, ਮੇਨ ਜ਼ਿਆਦਾ ਇਹੀ ਹੁੰਦਾ।
ਕਿਹੜਾ ਕਿਹੜਾ ਕਿਹੜਾ? ਹਾਂ, ਠੀਕ ਆ, ਠੀਕ ਆ।
ਹੁਣ ਆਪਾਂ ਕੱਲ੍ਹ ਨੂੰ ਆਵਾਂਗੇ ਤੇ ਸਾਨੂੰ ਆਹ ਸ਼ੋਪ ਤੋਂ ਜ਼ਿਆਦਾ ਸ਼ੋਪਿੰਗ ਕਰਨੀ ਚਾਹੀਦੀ ਹੈ ਕਿ ਆਪਾਂ ਕਾਰਡ ਇਸੇ ਲਈ ਸਾਂਭ ਕੇ ਰੱਖੀਦਾ।
ਮੈਨੂੰ ਤਾਂ ਇੱਦਾਂ ਲੱਗਿਆ ਵੀ ਕਾਰਡ ਇਸ ਲਈ ਚੱਕਿਆ ਵੀ ਹੁਣ ਤੇ ਗਰਮੀਆਂ ਲੰਘ ਜਾਣਗੀਆਂ, ਸਰਦੀਆਂ 'ਚ ਇਕੱਠੇ ਕਰਕੇ ਧੋਣੀ ਵਾਲਾਂਗੇ।
ਧੋਣੀ ਬਲਨੇ ਬੱਚਿਆਂ ਵਾਲੇ ਕੰਮ ਹੁੰਦੇ ਆ, ਮਜ਼ਾਕ 'ਚ ਹਰ ਗੱਲ ਨਹੀਂ ਲਈਦੀ।
ਠੀਕ ਹੈ ਭਰਾ, ਮਜ਼ਾਕ ਵੀ ਜ਼ਰੂਰੀ ਯਾਰ, ਮਜ਼ਾਕ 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 ਵੀ ਜ਼ਰੂਰੀ, ਮਜ਼ਾਕ ਵੀ ਜ਼ਰੂਰੀ ਯਾਰ।
ਬਾਕੀ ਵੈਰਾਈਟੀ ਬਹੁਤ ਆ, ਵੈਰਾਈਟੀ ਬਹੁਤ ਆ। ਹੁਣ ਤੂੰ ਮੈਨੂੰ ਦੱਸ, ਆਹ ਟੀ-ਸ਼ਰਟ ਇੱਥੇ ਵੀ ਚੰਗੀ ਆ, ਆਹ ਟੀ-ਸ਼ਰਟ ਇੱਥੇ ਵੀ ਚੰਗੀ ਹੈ, ਠੀਕ ਹੈ। ਇਹਨਾਂ ਨੂੰ 310 ਦੀ ਪੁੱਛੇਗਾ, ਅਗਲੀ ਦੁਕਾਨ ਤੇ ਜਾਏਂਗਾ 260 ਰੁਪਏ ਦੀ ਵੀ
ਹਾਂ, ਹਾਸੇ ਮਖੌਲ ਨਾਲ ਦਿਲ ਲੱਗਾ ਰਹਿੰਦਾ ਯਾਰ, ਹਾਸੇ ਮਖੌਲ ਵੀ ਕਰਨਾ ਜ਼ਰੂਰੀ।
ਮੈਂ ਸੀਰੀਅਸ 'ਚ ਗੱਲ ਕਰ ਰਿਹਾ, ਮੈਂ ਇੱਥੇ ਮਜ਼ਾਕ ਕਰਨ ਨਹੀਂ ਆਇਆ।
ਠੀਕ ਹੈ, ਦੱਸੋ।
ਇਹਨੂੰ ਬੰਦ ਕਰ, ਨਹੀਂ ਤੇ ਮੈਂ ਤੇਰੇ ਥੱਪੜ ਮਾਰ ਦੇਣੇ ਹੁਣ।
ਨਹੀਂ ਯਾਰ, ਮੇਰੇ ਪੈ ਨਹੀਂ, ਮੈਂ ਬੰਦ ਹੀ ਕਰ ਦੇਣਾ ਵੀਡੀਓ। ਇਹਨਾਂ ਨੇ ਮੈਨੂੰ ਕਿਹਾ ਵੀ ਵੀਡੀਓ 'ਚ ਨਹੀਂ ਪਾਉਣਾ ਕਾਰਡ ਵਾਲਾ ਸੀਨ, ਪਰ ਮੈਂ ਪਾਵਾਂਗਾ। ਇੱਥੋਂ ਵੀ ਲੈ ਲਿਆ ਕਾਰਡ ਇਹਨਾਂ, ਦੇਖ ਲਓ, ਫੜ ਲਿਆ। ਆਹ ਵੇਖੋ, ਇਹ ਇੱਕ ਹੋਰ ਕਾਰਡ ਆਪਣਾ ਬੜਾ 'ਚ ਪੈਂਦਾ ਹੋਇਆ। ਕੱਲ ਕਹਿੰਦੇ ਬੇਲ ਪੱਤਰ ਹੈ, ਬੇਲ ਪੱਤਰ ਦਾ ਜੂਸ ਹੈ, ਕਹਿੰਦੇ ਗਰਮੀ ਚੰਗਾ ਹੁੰਦਾ।
सारे पीते हैं इसका मार्केट है सब बाहर का बंदा सब।
अच्छा, इसमें क्या डाला आपने? और
ये है रूह अफ़ज़ा की बोतल है, ये
रूह अफ़ज़ा है, ਰੂਹ ਅਫਜ਼ਾ ਤੇ ਬੇਲ ਪੱਤਰ ਦਾ ਜੂਸ ਬਣਾਇਆ, ਬਹੁਤ ਸਵਾਦ ਆ। ਪ੍ਰਧਾਨ ਸਾਹਿਬ ਪੈਸੇ ਕੱਢਣ ਲੱਗੇ, ਇਹਦੇ ਵਿੱਚੋਂ ਕਾਰਡ ਨਿਕਲ ਗਈ ਪਰਸ ਚੋਂ। ਕਾਰਡ ਥੋੜੇ ਇਕੱਠੇ ਕਰ ਲੈਣੇ ਸੀ। ਇਹ ਸਾਨੂੰ ਫੇਰ ਮਿਲ ਗਏ ਉਹੀ ਭਾਈ, ਬੈਗ ਚੱਕੀ ਫਿਰਦੇ ਭਰ ਕੇ।
ਉਹ ਯਾਰ ਵੈਸੇ ਬੜਾ ਔਖਾ ਹੋ ਗਿਆ ਕੰਮ।
ਇਹ ਭਾਈ ਨੂੰ ਟਾਈਮ ਲੱਗ ਜਾਣਾ ਸੀ, ਉੱਧਰ ਚਲੇ ਗਏ ਸੀ ਆਪਣੀ ਸ਼ੋਪਿੰਗ ਕਰਨ। ਹੁਣ ਰਾਹ 'ਚ ਆਉਂਦੇ ਆਉਂਦੇ ਮਿਲ ਗਏ, ਹੁਣ ਅਸੀਂ ਫੇਰ ਇਕੱਠੇ ਹੋ ਗਏ। ਵੀ ਭਾਈ ਨੇ ਹਜੇ ਹੋਰ ਕੰਮ ਜਾਣਾ ਸੀ ਤਾਂ ਆਪਾਂ ਉਹਨਾਂ ਨੂੰ ਛੱਡਤਾ ਪਿੱਛੇ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਜਾਓ ਕੰਮ, ਅਸੀਂ ਚੱਲਦੇ ਹਾਂ ਹੁਣ ਵਾਪਸੀ। ਆਪਾਂ ਆ ਗਏ ਸ਼ੋਪ 'ਚ ਕਵਰ ਲੈਣ ਦੇ ਲਈ। ਮੈਂ ਕਿਹਾ ਆਪਣੇ ਫੋਨ ਦਾ ਕਵਰ ਹੀ ਲੈ ਲਈ, ਆਈਫੋਨ ਦਾ। ਭਾਈ ਕੱਢ ਲਏ ਨੇ ਫੋਨ ਦੇ ਕਵਰ ਅਲੱਗ ਅਲੱਗ। ਦੇਖੋ ਸ਼ੋਪ ਤੁਸੀਂ, ਆਹ ਵੱਡੀ ਆਈਫੋਨ, ਵੀਵੋ, ਸ਼ਾਓਮੀ ਸਾਰੇ ਰੱਖੇ ਨੇ। ਕਵਰ ਬੜੇ ਮਹਿੰਗੇ ਯਾਰ ਇੱਥੇ। ਆਹ 1200 ਦਾ ਭਾਈ ਦੱਸਣ ਦੇ ਨਿੰਮੀ ਦਾ, ਕਹਿੰਦੇ ਓਰੀਜਨਲ ਆ ਸਾਰੇ। 400 400 ਤੋਂ ਘੱਟ ਕੋਈ ਕਵਰ ਹੀ ਨਹੀਂ ਹੈਗਾ। ਟਰਾਂਸਪੇਰੈਂਟ ਵੀ ਆ ਵੀ 400 ਦੇ ਆ ਵਾਲਾ ਕਵਰ।
ਭਾਜੀ ਕੋਲ ਦੋ ਟਰਾਂਸਫਰ ਕਵਰ ਦੇਖਿਆ, ਇੱਕ ਆ 400 ਦਾ ਭਾਜੀ, ਇੱਕ ਆ 300 ਦਾ। ਕਹਿੰਦੇ ਪੀਲੇ ਹੋਣ ਦੀ ਪੂਰੀ ਗਾਰੰਟੀ, ਜੇ ਕਿਤੋਂ ਬੈਗ ਤੋਂ ਪੀਲਾ ਹੋ ਗਿਆ ਤਾਂ ਕਵਰ ਸਿੱਟ ਕੇ ਨਵਾਂ ਲੈ ਜਾਓ। ਠੀਕ ਆ ਭਾਜੀ, ਨਵਾਂ ਲੈ ਜਾਈਏ, ਜੇ ਬੈਗ ਤੋਂ ਪੀਲਾ ਹੋ ਗਿਆ ਨਵਾਂ ਲੈ ਜਾਓ।
ਹੋ ਗਿਆ, ਜਦੋਂ ਮਰਜ਼ੀ ਆ ਕੇ ਲੈ।
ਠੀਕ ਆ ਭਾਜੀ। ਆਪਾਂ ਲੰਘ ਚੱਲੇ ਆ ਘੰਟਾ ਘਰ ਵਾਲੀ ਮਾਰਕੀਟ ਚੌੜਾ ਬਾਜ਼ਾਰ ਨੂੰ।
ਚੌੜਾ ਬਾਜ਼ਾਰ, ਘੰਟਾ ਘਰ ਚੌੜਾ ਬਾਜ਼ਾਰ।
ਹਾਂ, ਘੰਟਾ ਘਰ ਚੌੜਾ ਬਾਜ਼ਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਹੈ ਜੀ? ਘੁੰਮਣ ਆਏ ਹੋ ਜੀ?
ਔਰ ਭਾਈ ਮਿਲ ਗਏ ਸਾਨੂੰ, ਭਾਈ ਕਹਿੰਦੇ 30 ਰੁਪਏ ਅਸੀਂ ਛੱਡ ਦਾਂਗੇ ਤੁਹਾਨੂੰ ਬੱਸ ਅੱਡੇ, ਸਾਰੇ 40 ਮੰਗਣ ਦੇ ਸੀ।
ਗੱਲ ਹੀ ਕੋਈ ਨਹੀਂ।
ਔਰ
ਸਾਡੀ ਗੱਡੀ ਤੇਲ ਪੈਂਦਾ ਨਾ, ਆਪਾਂ ਤੇ ਗੋਬਿੰਦਗੜ੍ਹ ਛੱਡਣ ਆ ਜਾਣਾ ਸੀ।
ਹਾਂ, ਹੁਣ ਆਪਾਂ ਚੱਲੇ ਆ ਜੀ ਆਪਾਂ ਬੱਸ ਅੱਡੇ ਯਾਤਰਾ ਦੇ।
ਯਾਤਰਾ ਦੇ।
ਕਿਹੜੀ ਯਾਤਰਾ?
ਜਿਹੜੀ ਉਹ ਆਏ ਗੋਬਿੰਦਗੜ੍ਹ ਚੱਲੇ ਹਾਂ ਯਾਤਰਾ ਤੇ।
ਅਸੀਂ ਚੱਲੇ ਵਾਪਸ ਆਪਣੇ ਘਰ ਨੂੰ। ਤੇ ਆਪਾਂ ਇੱਥੇ ਹੀ ਕਰਦੇ ਹਾਂ ਵਲੋਗ ਨੂੰ ਐਂਡ। ਤੇ ਸਾਡਾ ਅਗਲਾ ਵਲੋਗ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚੰਗਾ, ਬਾਏ।